1.5 ਤੋਂ 2 ਮੀਟਰ ਦਾ ਵੈਰੀ ਕਰਦਾ ਸਰ, 1.5 ਤੋਂ 2 ਮੀਟਰ।
ਕਿੱਥੋਂ ਦਾ ਕਿੱਥੋਂ ਕਿੱਥੇ ਤੱਕ?
ਜਿਹੜਾ ਟਰਾਂਸਪੋਰਟ ਨਗਰ ਤੋਂ ਲੈ ਕੇ ਬੁੱਢੇ ਨਾਲੇ ਤੱਕ 1.5 ਤੋਂ ਜਿਹੜੀ ਅਸੀਂ ਐਗਜ਼ਿਸਟਿੰਗ ਡਰੇਨ ਬਣਾ ਰਹੇ ਹਾਂ।
2 ਮੀਟਰ ਦੋ ਲੇਨ ਹੈਗਾ ਤੇ ਫਿਰ ਕਿਉਂ ਬੋਰ ਬਣਾਉਂਦੇ ਆਪਾਂ?
ਤੋਂ ਹਾਂ, 2 ਮੀਟਰ ਸਰ ਸਾਡੀ ਬਣਾ ਰਹੇ ਸਰ, ਸਾਡੇ ਤਾਂ ਐਗਰੀਮੈਂਟ
ਯਾਰ ਦਰਿਆ ਦਰਿਆ ਕਾਹਦੇ ਵਾਸਤੇ ਆ? ਬਰਸਾਤੀ ਦਰਿਆ ਵਾ।
2 ਮੀਟਰ ਵਾਸਤੇ ਅਸੀਂ ਉਹ ਬਣਾ ਰਹੇ ਹਾਂ ਨਾ, 2 ਮੀਟਰ ਦੀ ਅਸੀਂ ਡਰੇਨ ਬਣਾ ਰਹੇ
ਤੁਸੀਂ ਥੱਲੇ ਕੀ ਕਰਦੇ ਉੱਥੇ? ਤੇ ਕੀ ਰਿਪੋਰਟ ਭੇਜਦੇ ਉਹਨਾਂ ਨੂੰ?
ਹਾਂ।
ਉੱਤੇ ਵਾਲੇ ਤਾਂ ਕਲਮ ਘਮਾਉਣੀ ਆ। ਮੈਡਮ, ਸਹੀ ਹੈ ਗਲਤ ਹੈ? ਜਦੋਂ 2 ਮੀਟਰ ਢਲਾਨ ਹੈ, ਕਿਉਂ ਆਪਾਂ ਬੋਰਵੈਲ ਬਣਾਵਾਂਗੇ?
ਪ੍ਰੋਪਰਲੀ ਕੰਮ ਕਰੋ, ਸਾਰੀ ਫੈਸਿਲਿਟੀ ਤੁਹਾਡਾ ਜੋ ਜੋ ਤੁਹਾਨੂੰ ਲਿਖਤੀ ਦੇ ਵਿੱਚ ਚਾਹੀਦਾ ਹੈ ਤੇ ਪ੍ਰਪੋਜ਼ਲ ਭੇਜਣਗੇ।
ਬਰਸਾਤੀ ਦਰਿਆ ਵਾ। ਇਹਦੇ ਦਿਮਾਗ ਤੇ ਕੋਈ ਟੈਨਸ਼ਨ ਲੱਗਦੀ ਉਹਨੂੰ? ਮੈਡਮ ਦੇ ਦਿਮਾਗ ਤੇ ਕੋਈ ਟੈਨਸ਼ਨ ਹੈਗੀ ਆ?
ਕੋਈ ਨਹੀਂ,
ਉਹ ਕਦੇ ਫੋਨ ਨਹੀਂ ਚੱਕਦੀ ਹੈ, ਬਲਕਿ ਟੈਨਸ਼ਨ ਨਹੀਂ ਲੈਂਦੇ।
ਕੋਈ ਨਹੀਂ, ਕੋਈ ਨਹੀਂ, ਉਹਦੀ ਪ੍ਰੋਪਰ ਸਮਰੀ ਦਿਓ।
ਮੈਡਮ, ਗੱਲ ਪਤਾ ਕੀ ਹੈ?
ਹਾਂਜੀ,
ਇਹ ਲੋਕਾਂ ਦੇ ਟੈਕਸਾਂ ਦੀ ਤਨਖਾਹ ਲੈਂਦੇ ਨੇ, ਜਿਨ੍ਹਾਂ ਦੇ ਕੰਮ ਕਰਦੇ ਨੇ, ਨੌਕਰ ਨੇ ਲੋਕਾਂ ਦੇ।
ਠੀਕ ਹੈ ਸਰ, ਕੋਈ ਗੱਲ ਨਹੀਂ, ਮੁਲਾਜ਼ਮ ਹੈ, ਕੋਈ ਗੱਲ ਨਹੀਂ ਸਰ, ਕਰਾ ਕਰਾ।
ਇਹੋ ਜਿਹੇ ਮੁਲਾਜ਼ਮ ਨੂੰ ਸਸਪੈਂਡ ਕਰਨਾ ਚਾਹੀਦਾ ਵਾ। ਇੱਕ ਤਰੀਕ ਨੂੰ ਤਨਖਾਹ ਨਾ ਪਵੇ, ਚੀਕਾਂ ਮਾਰਦੇ ਤੁਸੀਂ।
ਠੀਕ ਹੈ, ਫਰੇਮ 'ਚ ਲੈ ਲਓ।
ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਆਹ ਯਾਰ ਗੱਲ ਸੁਣ ਇੱਧਰ, ਤੈਨੂੰ ਕਿੰਨੀ ਵਾਰੀ ਵਿਜ਼ਿਟ ਕਰਾਇਆ ਸੀ? ਬ੍ਰਦਰ ਨੇ ਕਰਾਇਆ, ਮੈਂ ਕਰਾਇਆ, ਤੁਸੀਂ ਕਦੇ ਕਦੇ ਪਰਵਾਹ ਮੰਨੀ?
ਉਹ ਲੋਗੋ ਭਰੀ ਜਾਂਦੇ ਯਾਰ, ਉਹਨੂੰ ਲੋਗੋ ਪਿੱਛੇ ਕਰਾਇਓ ਲੁਧਿਆਣਾ ਲਾਈਵ ਦਾ।
ਥਾਂ ਥਾਂ ਤੇ ਕੋਈ ਕੀ ਕਰਦੇ ਹੋ ਤੁਸੀਂ? ਕਾਹਦੇ ਮੇਨਟੇਨੈਂਸ ਦੇ ਠੇਕੇਦਾਰ ਨੂੰ ਪੈਸੇ ਦਿੰਦੇ ਹੋ? ਕੋਈ ਸਫਾਈ ਨਹੀਂ ਕਰਦੇ, ਫ੍ਰੀ ਦੇ ਪੈਸੇ ਦਿੰਦੇ ਨੇ, ਮਹੀਨਾ ਲੈ ਲੈਂਦੇ ਉਹ ਤੋਂ, ਉਹਨੂੰ ਪੈਸੇ ਮੁੜ ਕੇ ਬਿੱਲ ਪਾ ਦਿੰਦੇ ਨੇ। ਮੇਨਟੇਨੈਂਸ ਕਰਾਉਂਦੇ ਨਹੀਂ ਹੈਗੇ, ਉਹਨੂੰ ਫਿਰ ਕੇ ਬਿੱਲ ਪਾ ਦਿੰਦੇ, ਪੈਸੇ ਮਹੀਨਾ ਲੈ ਕੇ। ਰਿਸ਼ਵਤ ਦਾ ਅੱਡਾ ਬਣਾਇਆ ਇਹਨਾਂ ਨੇ। ਸਫਾਈ ਦੇਖੀ ਹੈ ਕਦੇ? ਸਫਾਈ ਕਿਹਦਾ ਕੰਮ ਆ ਸਰਵਿਸ ਲਾਈਨ ਤੇ? ਕਾਕੇ, ਕਿਹਦਾ ਕੰਮ ਆ? ਸਫਾਈ ਦਾ ਕੰਮ ਕਿਹਦਾ ਵਾ?
ਆਪਣੇ ਤੋਂ ਰੀਲਾਂ ਕੌਣ ਕੱਟਦਾ?
ਸਫਾਈ ਦਾ ਕਿਹਦਾ ਕੰਮ ਆ? ਕਦੇ ਸਫਾਈ ਹੁੰਦੀ ਆ?
ਇਹਦੀ ਰੀਲ ਮੈਨੂੰ ਕੱਟ ਕੇ ਭੇਜ ਦੇਣੀ ਯਾਰ।
ਸਰ, ਮੈਂ ਤੁਹਾਡੇ ਬ੍ਰਦਰ ਨਾਲ ਵਿਜ਼ਿਟ ਕੀਤੀ ਸੀਗੀ ਪ੍ਰੋਪਰਲੀ ਅਸੀਂ ਜਾ ਕੇ।
ਕਾਕੇ, ਮੈਂ ਤੈਨੂੰ ਦੱਸਦਾ, ਇੱਕ ਮਿੰਟ ਧਿਆਨ ਨਾਲ, ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ, ਧਿਆਨ ਨਾਲ ਗੱਲ ਸੁਣ ਲੈ। ਟੈਨਸ਼ਨ ਲੈ ਲੈ ਜੇ ਕੰਮ ਕਰਨਾ ਇੱਥੇ, ਇਹਨੇ ਸਸਪੈਂਡ ਮੈਂ ਕਰਾਉਂਗਾ ਤੈਨੂੰ। ਮੈਡਮ, ਸਫਾਈ ਦਾ ਠੇਕਾ ਦਿੱਤਾ ਹੋਇਆ, ਸਫਾਈ ਵਾਲਿਆਂ ਨੂੰ ਹਰ ਮਹੀਨੇ ਪੈਸੇ ਪੈਂਦੇ ਨੇ ਔਰ ਜਿਹੜੇ ਮੇਨਟੇਨੈਂਸ ਦਾ ਠੇਕਾ ਹਰ ਮਹੀਨੇ ਪੈਸੇ ਪੈਂਦੇ ਨੇ। ਇਹਨਾਂ ਦੀ ਆਪਣਾ ਕਮਿਸ਼ਨ ਦੀ ਪਾਉਂਦੇ ਨੇ, ਉਹ ਮੇਨਟੇਨੈਂਸ ਕਰੇ, ਸਫਾਈ ਕਰੇ ਨਾ, ਆਹ ਕੰਮ ਹੈ।
ਹਫਤੇ ਬਾਅਦ ਵਿਜ਼ਿਟ ਕਰਕੇ ਪੂਰੀ ਰਿਪੋਰਟ ਲੈਟਰ ਮੈਂ ਭੇਜਿਆ।
ਇਹਨੂੰ ਇੱਕ ਵਾਰੀ ਨਹੀਂ ਕਿਹਾ, ਘੱਟੋ ਘੱਟ 10 ਵਾਰੀ ਇਹਨੂੰ ਵਿਜ਼ਿਟ ਕਰਾਤਾ।
ਹਰੇਕ ਹਫਤੇ ਅਸੀਂ ਵਿਜ਼ਿਟ ਕਰ ਲਾਂਗੇ।
ਇਹ ਇਹਦਾ ਕੰਮ ਹੈ ਕਿ ਮੇਰੇ ਸਾਡਾ ਕੰਮ ਹੈ?
ਕੋਈ ਨਹੀਂ।
ਸੁਪਰਵਿਜ਼ਨ ਤੇਰੇ ਕੋਲ ਹੈ ਨਾ, ਤੂੰ ਕਾਹਦੀ ਸੁਪਰਵਿਜ਼ਨ ਕਰਦਾ? ਇਹਨਾਂ ਨੂੰ ਰੋਜ਼ ਮੁੜ ਕੇ ਹਫ਼ਤੇ ਤਿੰਨ ਵਾਰੀ ਕਰਕੇ ਲਾਈਟਾਂ ਜਗਾਉਣ ਵਾਸਤੇ ਫੋਨ ਕਰਨਾ ਪੈਂਦਾ, ਲਾਈਟਾਂ ਤਾਂ ਹੋ ਗਈਆਂ।
ਆਵਾਜ਼ ਆ ਰਹੀ ਹੈ।
ਤੇਰੀ ਸੁਪਰਵਿਜ਼ਨ ਕਾਹਦੀ ਆ? ਪਿੱਛੇ ਕੀ ਸੁਪਰਵਿਜ਼ਨ ਹੈ ਤੇਰੀ?
ਖੜਾ ਖੜਾ ਇੱਥੇ ਕੀ ਖੜੀ ਹੈ?
ਕੀ ਦੇਖਦਾ ਤੂੰ? ਕੀ ਦੇਖਦਾ?
ਜਿਹੜਾ ਰੀਜਨ ਦੇ ਵਿੱਚ ਲਾਈਟਾਂ ਨੂੰ ਕਹਿ ਰਹੇ ਮੈਂ 4-5 ਘੰਟੇ ਤੋਂ ਅਸੀਂ
ਪਬਲਿਕ ਨੇ ਚੋਰੀ ਨਹੀਂ ਸੁਣਨੀ, ਪਬਲਿਕ ਨੇ ਚੋਰੀ ਨਹੀਂ ਸੁਣਨੀ। ਤੂੰ ਸੁਪਰਵਿਜ਼ਨ ਕਰਦਾ, ਕਿਸ ਚੀਜ਼ ਦੀ ਕਰਦਾ? ਤੂੰ ਕਦੇ ਦੇਖਿਆ ਵੀ, ਦੇਖਿਆ ਤੂੰ ਆਪਣੇ ਆਪ ਨੂੰ ਮੈਂ ਟੋਲ ਭਰਾ ਦਿਆਂ ਜਿਹੜੇ ਟੋਲ ਮੁਕੇ ਪੈ ਗਏ?
ਟ੍ਰੈਫਿਕ ਵੀ ਆ ਜਾਣਾ।
ਕਦੇ ਦੇਖਿਆ ਵੀ ਸਫਾਈ ਨਹੀਂ ਹੋਈ, ਮੈਂ ਸਫਾਈ ਕਰ ਦਿਆਂ, ਕਰਾ ਦਿਆਂ? ਤੂੰ ਕਿੱਥੇ ਦੀ ਸੁਪਰਵਿਜ਼ਨ ਕਰਦਾ?
ਫਾਈਲ ਮੈਂ ਪਹਿਲਾਂ ਵੀ ਤੁਹਾਨੂੰ ਵਟਸਐਪ ਫੋਟੋ ਮੈਂ ਪਹਿਲਾਂ ਵੀ ਦੇਖਿਆ ਸੀ।
ਮੈਡਮ, ਇਹਨਾਂ ਦੇ ਕਾਰਵਾਈ ਕਰਨੀ ਪੈਣੀ ਹੈ, ਨਹੀਂ ਬਲਕਿ ਇਹ ਤਾਂ ਬਲਕਿ ਮਤਲਬ ਵਧੇ ਵਾਲਾ ਕੰਮ ਇਹਨਾਂ ਦਾ। ਕਹਿੰਦੇ ਡੰਡਾ ਮਾਰੀ ਜਾਂ ਤੁਰੇ ਜਾਂਦੇ, ਚੱਕ ਤੋਂ ਮੁੜ ਕੇ ਉਹੀ ਆ ਗਏ। ਸ਼੍ਰੀਮਾਨ ਜੀ, ਜਿੰਨੀ ਕਰਪਸ਼ਨ ਤੁਹਾਡੀ ਨੈਸ਼ਨਲ ਹਾਈਵੇ 'ਚ ਹੈ ਨਾ, ਕਿਤੇ ਵੀ ਹਰ ਮਹੀਨੇ ਤੁਹਾਨੂੰ ਠੇਕਾ ਮਿਲਦਾ ਮੇਨਟੇਨੈਂਸ ਦਾ, ਮਿਲਦੇ ਨੇ ਪੈਸੇ, ਠੀਕ ਹੈ ਨਹੀਂ ਮੇਨਟੇਨੈਂਸ ਕਰਦੇ ਥਾਂ ਥਾਂ ਤੇ ਬੁਰਾ ਹਾਲ ਹੋਇਆ ਪਿਆ।
ਉਹ ਸਪੀਕਰ ਰੱਖੋ ਨਾਲ ਇੱਦਾਂ।
ਯਾਰ ਜਿਹਦਾ ਵੀ ਜਿਹੜਾ ਵੀ ਹੈਗਾ ਮੇਨਟੇਨੈਂਸ ਦਾ ਠੇਕਾ ਵੀ ਹੁੰਦਾ ਹੈਗਾ, ਸਫਾਈ ਦਾ ਵੀ ਹੈਗਾ, ਹਰ ਮਹੀਨੇ ਪੇਮੈਂਟ ਜਾਂਦੀ ਹੈ। ਕਿੱਥੋਂ ਸਫਾਈ ਹੁੰਦੀ ਹੈ, ਕਿੱਥੋਂ ਮੇਨਟੇਨੈਂਸ ਹੁੰਦੀ ਹੈ? ਮੈਡਮ, ਇਹ ਸਾਹਿਬ ਮੈਂ ਇਹੀ ਕਰਕੇ ਕਿਹਾ ਸੀਗਾ, ਇਹ ਬਾਤੋਂ ਕੇ ਮੂੰਹ ਬਾਤੋਂ ਸੁਣਨਾ ਆ
ਥੋੜਾ ਪਿੱਛੇ।
ਤੁਹਾਡੇ ਕੋਲ ਤੁਸੀਂ ਤਾਂ ਮੈਡਮ ਕਹਿੰਦੇ ਨਹੀਂ ਆਈ।
ਠੀਕ ਹੈ, ਤਾਂ ਪੁੱਤਰ ਆਪਣੇ ਠੀਕ ਹੈ, ਰੈਂਡਮਲੀ ਚੈੱਕ ਕੀਤਾ ਵੀ ਅੱਜ ਮੈਂ ਵੀਰਵਾਰ ਚੈੱਕ ਕੀਤਾ, ਅੱਜ ਮੰਗਲਵਾਰ। ਡਰੇਨੇਜ ਵਾਲਾ ਜਿੰਨੇ ਸਰ ਨੇ ਕਿਹਾ ਕਿ ਜਿਹੜੀ ਵੀ ਸਕੋਪ ਦੇ ਨਾਲ ਲੈਵਲ ਚੈੱਕ ਕਰਾ ਕੇ ਉਹ ਰਿਪੋਰਟ ਉੱਪਰ ਭੇਜੋ ਕਿ ਉਹਦਾ ਕੀ ਵਿਜ਼ਿਬਿਲਿਟੀ ਐਨਾਲਿਸਿਸ ਹੈ, ਉਹ ਸਾਰਾ ਕਰ, ਠੀਕ ਹੈ।
ਕਰੋ।
ਆਪਣੇ ਕੋਲ ਆਈ ਨੋ ਕਿ ਆਪਾਂ ਲਿਖਤੀ ਰਿਪੋਰਟ ਭੇਜਾਂਗੇ ਤਾਂ ਹੀ ਉੱਤੇ ਵਾਲਿਆਂ ਨੇ ਉਹਨੂੰ ਐਕਸੈਪਟ ਕਰਨਾ, ਪਰ ਲਿਖਤੀ ਰਿਪੋਰਟ ਸੈੱਟ
ਸਾਰੇ
ਕਲੀਨਿੰਗ ਦੀ ਛੱਡ ਦੇ, ਜਿਹੜੀ ਸਰ ਗੱਲ ਕਰ ਰਹੇ ਨੇ ਡਰੇਨੇਜ ਵਾਲੀ, ਤੂੰ ਇੱਕ ਵਾਰੀ ਉਹ ਚੈੱਕ ਕਰ, ਠੀਕ ਹੈ।
ਹਾਂਜੀ, ਉਹ ਮੈਂ ਫਿਜ਼ੀਕਲੀ ਚੈੱਕ ਕਰਵਾ ਕੇ ਉਹ ਹਾਂਜੀ।
ਭਾਜੀ, ਉਨੀ ਦੇਰ ਤੱਕ ਆਪਾਂ ਡਰੇਨ ਦਾ ਕੰਮ ਨਹੀਂ ਸਟਾਰਟ ਕਰਾਂਗੇ ਜਿੰਨੀ ਦੇਰ ਤੱਕ ਆਪਾਂ ਦੂਜਾ ਪ੍ਰੋਜੈਕਟ ਜਿਹੜਾ ਹੈਗਾ ਉਹਦੀ ਫਿਜ਼ੀਬਿਲਿਟੀ ਚੈੱਕ ਨਹੀਂ ਕਰਦੇ, ਠੀਕ ਹੈ। ਸਰ, ਐਮਸੀ ਅਫੀਸ਼ੀਅਲ ਨੂੰ ਆਪਾਂ ਲੈ ਕੇ ਇੱਥੇ ਜਾਂ ਇਹਨਾਂ ਨਾਲ ਗੱਲ ਕੀਤੀ ਹੈ
ਉਹਨਾਂ ਨੂੰ ਰੱਖੋ ਇੱਥੇ ਕਹਿੰਦੇ
ਜਿੰਨਾ ਚਿਰ ਤੱਕ ਡਰੇਨ ਨਹੀਂ ਹੋਊਗੀ, ਉਨੀ ਦੇਰ ਤੱਕ
ਆਪਣਾ ਪਾਣੀ ਭੇਜਿਆ
ਠੀਕ ਹੈ ਨਾ? ਪੇਪਰ ਇਹਨਾਂ ਦਾ ਹੀ ਰਹੇਗਾ। ਉਸ ਤੋਂ ਬਾਅਦ ਹੀ ਤੁਹਾਡਾ ਪੂਰਾ ਜਦ ਤੱਕ ਟੈਂਪਰੇਰੀ ਤੁਸੀਂ ਜਿਵੇਂ ਕੰਸਟਰਕਸ਼ਨ ਲਾ ਕੇ ਕਰਦੇ ਹੋ ਅਗਲਾ
ਅਸੀਂ ਵੈਸੇ ਤਾਂ ਕਰਦੇ ਹਾਂ, ਅਸੀਂ ਅਗਲੀ ਲੈਵਲ ਦੇ ਕਰੇ
ਉਹ ਜਿਹੜਾ ਅਲਟੀਮੇਟ ਹੈ, ਉਹ ਵੀ ਕੀਤੀ ਹੈ ਵੀ ਉਹਨੂੰ ਚੱਕ ਕੇ ਫਿਰ ਦਰਿਆ 'ਚ ਲੈ ਕੇ ਜਾਣਾ,
ਤੇ ਧੰਨਵਾਦ ਕਰਾਂਗੇ
ਠੀਕ ਹੈ।
ਜਾਂ ਤਾਂ ਪੈਪ ਪਾ ਕੇ ਲੈ ਕੇ ਜਾਵਾਂਗੇ ਜਾਂ ਇਹਨਾਂ ਵਾਲੇ ਚੈੱਕ ਕਰਾਂਗੇ।
ਜਾਂ ਤੁਸੀਂ ਅੱਜ ਲਾਓਗੇ ਜਾਂ ਤੁਸੀਂ ਬਾਅਦ
ਇਹੀ ਆਪਣਾ ਮਤਲਬ।
ਕੰਮ ਕਰਿਓ ਜੀ, ਘਰ ਕਰਿਓ।